ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਤੁਸੀਂ ਲਗਾਤਾਰ ਸੰਘਰਸ਼ ਦਾ ਹਿੱਸਾ ਬਣ ਰਹੇ ਹੋ। ਲਗਾਤਾਰ ਆਪਾਂ ਸੰਘਰਸ਼ ਵਿੱਢਿਆ ਹੋਇਆ। ਤੁਹਾਨੂੰ ਵੀ ਪਤਾ, ਸੰਘਰਸ਼ ਤੋਂ ਬਗੈਰ ਆਪਾਂ ਆਪਣੀਆਂ ਮੰਗਾਂ ਹੱਲ ਨਹੀਂ ਕਰਵਾ ਸਕਦੇ। ਇਹ ਤੁਸੀਂ ਸਾਰੇ ਸਾਥੀ ਜਾਣਦੇ ਹੋ ਵੀ ਸੰਘਰਸ਼ ਹੈ ਦੀ ਬਦੌਲਤ ਹੀ ਆਪਾਂ ਆਪਣੀਆਂ ਅਸਾਮੀਆਂ ਪਚਵੰਜਾ ਪਰਸੈਂਟ ਜਾਂ ਆਪਣੀਆਂ ਲੈਕਚਰਾਰ ਦੀਆਂ ਸਾਰੇ ਵਿਸ਼ਿਆਂ ਦੀਆਂ ਅਸਾਮੀਆਂ, ਇਹ ਜਿਹੜੀਆਂ ਮੰਗਾਂ ਆਪਣੀਆਂ ਲਗਾਤਾਰ ਲਟਕਦੀਆਂ ਆਈਆਂ ਬੇਰੁਜ਼ਗਾਰਾਂ ਦੀਆਂ, ਲਗਾਤਾਰ ਆਪਾਂ ਆਪਣੀਆਂ ਮੰਗਾਂ ਸਰਕਾਰ ਦੇ ਟੇਬਲ ਤੇ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਰਕਾਰ ਨੇ ਹਾਲੇ ਤੱਕ ਆਪਣੇ ਨਾਲ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਵੀ ਜਾਣਦੇ ਹੋ, ਸਰਕਾਰ ਜਦੋਂ ਤੱਕ ਤੁਹਾਡਾ ਰੋਹ ਨਹੀਂ ਦੇਖਦੀ, ਉਦੋਂ ਤੱਕ ਸਰਕਾਰ ਵੀ ਬਿਲਕੁਲ ਆਪਣੀ ਜਿੱਦ ਤੇ ਅੜ ਜਾਂਦੀ ਹੈ। ਤੁਸੀਂ ਲਗਾਤਾਰ ਵੇਖਿਓ ਵੇਖ ਰਹੇ ਹੋ ਕਿਵੇਂ ਕਿਸਾਨਾਂ ਪ੍ਰਤੀ ਸਰਦਾਰ ਭਗਵੰਤ ਸਿੰਘ ਮਾਨ ਕਿਵੇਂ ਆਪਣੇ ਰੋਹ ਦੇ ਵਿੱਚ ਬੋਲ ਰਿਹਾ ਹੈ। ਬਿਲਕੁਲ ਆਪਾਂ ਉਸ ਚੀਜ਼ਾਂ ਦੀਆਂ ਸਖਤ ਨਿੰਦਾ ਕਰਦੇ ਹਾਂ, ਪਰ ਕਿਤੇ ਨਾ ਕਿਤੇ ਸਰਕਾਰ ਬਿਲਕੁਲ ਬੈਕਫੁੱਟ ਤੇ ਹੈ। ਜਦੋਂ ਸਰਕਾਰ ਨੂੰ ਪਤਾ ਲੱਗ ਜੇ ਵੀ ਮੇਰਾ ਲੋਕਾਂ ਦੇ ਵਿੱਚ ਉਹ ਨਹੀਂ ਪਹਿਲਾਂ ਵਾਲਾ ਰਿਹਾ ਜਿਹੜਾ ਪਹਿਲਾਂ ਵਾਲਾ ਪਿਆਰ ਸੀ, ਹੁਣ ਉਹ ਗੱਲਾਂ ਨਹੀਂ ਰਹੀਆਂ, ਤਾਂ ਸਾਥੀਓ ਫਿਰ ਕਿਤੇ ਨਾ ਕਿਤੇ ਦਬਾਅ ਵਾਲੀ ਰਾਜਨੀਤੀ ਜਾਂ ਪ੍ਰੈਸ਼ਰ ਵਾਲੀ ਰਾਜਨੀਤੀ ਸ਼ੁਰੂ ਹੋ ਜਾਂਦੀ ਹੈ ਉਸ ਤੋਂ ਬਾਅਦ। ਤਾਂ ਸਾਥੀਓ ਉਹ ਹੀ ਚੱਲ ਰਿਹਾ ਹੁਣ। ਤਾਂ ਸਾਥੀਓ ਬੇਰੁਜ਼ਗਾਰਾਂ ਦੀਆਂ ਜਿਹੜੀਆਂ ਮੰਗਾਂ ਹੈ ਲਗਾਤਾਰ ਆਪਣੀਆਂ ਟਲਦੀਆਂ ਆਈਆਂ, ਹੁਣ ਵੀ ਲਗਾਤਾਰ ਟਲਣਗੀਆਂ, ਤੁਹਾਨੂੰ ਵੀ ਪਤਾ ਹੈ। ਤਾਂ ਸਾਥੀਓ ਜਿਹੜੀ ਮੀਟਿੰਗ ਆਪਾਂ ਨੂੰ ਦਿੱਤੀ ਹੋਈ ਸੀ ਪੰਜ ਤਰੀਕ ਦੀ ਸਬ ਕਮੇਟੀ ਨਾਲ, ਤਾਂ ਸਾਥੀਓ ਉਹ ਮੀਟਿੰਗ ਰਾਤ ਇਹਨਾਂ ਨੇ ਲਗਭਗ ਕੈਂਸਲ ਕਰਤੀ, ਮੁਲਤਵੀ ਕਰਤੀ। ਅਜੇ ਤੱਕ ਉਹਦੀ ਡੇਟ ਨਹੀਂ ਆਈ, ਡੇਟ ਵੀ ਨਹੀਂ ਆਉਣੀ, ਜੇ ਆ ਵੀ ਜਾਂਦੀ ਹੈ ਤਾਂ ਅਜੇ ਕੋਈ ਪੱਕਾ ਨਹੀਂ ਕਦੋਂ ਆਉਣੀ ਹੈ, ਉਹ ਵੀ ਮੀਟਿੰਗ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹਦੇ ਵਿੱਚ ਅਜੇ ਕੋਈ ਕਨਫਰਮ ਨਹੀਂ ਹੈਗਾ। ਤਾਂ ਸਾਥੀਓ ਤੁਸੀਂ ਬਿਲਕੁਲ ਲਗਾਤਾਰ ਆਪਣੇ ਧਰਨੇ ਦਾ ਹਿੱਸਾ ਬਣਦੇ ਰਹੇ ਹੋ। ਬਿਲਕੁਲ ਕੁਝ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਜਲਦ ਮੀਟਿੰਗਾਂ ਲੈਣ ਜਾ ਰਹੇ ਹਾਂ। ਤਾਂ ਸਾਥੀਓ ਤੁਸੀਂ ਅਗਲਾ ਧਰਨਾ ਆਪਣਾ ਜਿਹੜਾ ਤੇਈ ਮਾਰਚ ਨੂੰ ਰੱਖਿਆ ਹੋਇਆ, ਸਰਦਾਰ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਹੈ, ਤਾਂ ਤੁਸੀਂ ਸਾਰਿਆਂ ਨੇ ਉਸ ਤੇਈ ਤਰੀਕ ਦੇ ਧਰਨੇ ਦੀ ਵਿੱਚ ਸ਼ਮੂਲੀਅਤ ਕਰਨੀ ਹੈ, ਸਾਰਿਆਂ ਨੇ ਪਹੁੰਚਣਾ ਹੈ, ਧਰਨੇ ਦੇ ਵਿੱਚ ਵੱਡੇ ਪੱਧਰ ਤੇ ਆਪਣਾ ਹਿੱਸਾ ਲੈਣਾ ਹੈ। ਜਦੋਂ ਤੱਕ ਤੁਸੀਂ ਬਿਲਕੁਲ ਇਸ ਵਾਰ ਵਧੀਆ ਇਕੱਠ ਸੀ, ਆਉਣ ਵਾਲੇ ਦਿਨਾਂ 'ਚ ਆਪਾਂ ਇਸ ਤੋਂ ਵੱਡੇ ਇਕੱਠ ਵੱਲ ਵਧ ਰਹੇ ਹਾਂ। ਤਾਂ ਸਾਥੀਓ ਉਮੀਦ ਹੈ ਤੁਸੀਂ ਤੇਈ ਤਰੀਕ ਨੂੰ ਜਿਹੜਾ ਅਗਲਾ ਧਰਨਾ ਆਪਣਾ ਰੱਖਿਆ ਹੋਇਆ ਤੁਸੀਂ ਸਾਰੇ ਪਹੁੰਚੋਗੇ। ਮੀਟਿੰਗ ਆਪਣੀ ਜਿਹੜੀ ਹੈਗੀ ਸੀ ਉਹ ਮੁਲਤਵੀ ਕਰ ਦਿੱਤੀ ਗਈ ਹੈ। ਮੀਟਿੰਗ ਦਾ ਅਜੇ ਕੋਈ ਨਾਮ ਨਿਸ਼ਾਨੀ ਹੈ, ਕਦੋਂ ਆਉਣੀ ਹੈ, ਕਦੋਂ ਕਰਨਗੇ, ਇਹ ਕੋਈ ਪੱਕਾ ਨਹੀਂ ਹੈਗਾ। ਤਾਂ ਇੱਕੋ ਨਾਮ ਲੈ ਕੇ ਕਹਿ ਦਿੱਤਾ ਵੀ ਵੇਖੋ ਬਜਟ ਇਜਲਾਸ ਸ਼ੁਰੂ ਹੋਣ ਜਾ ਰਿਹਾ, ਤਾਂ ਉਹਦੇ ਕਰਕੇ ਅਸੀਂ ਮੀਟਿੰਗ ਮੁਲਤਵੀ ਕਰਦੇ ਹਾਂ। ਪਰ ਸਾਥੀਓ ਅੱਗੇ ਦੇਖਦੇ ਹਾਂ ਕੀ ਕਰਦੇ ਆ। ਜੇ ਮੀਟਿੰਗ ਆਪਣੀ ਨਹੀਂ ਹੁੰਦੀ ਤਾਂ ਤੇਈ ਤਰੀਕ ਦੀਆਂ ਆਪਣੀਆਂ ਜਿਹੜੀਆਂ ਤਿਆਰੀਆਂ ਤੇਈ ਮਾਰਚ ਦੀਆਂ, ਤੁਸੀਂ ਸਾਰੇ ਧਰਨੇ ਦੀਆਂ, ਸਾਰੇ ਸਾਥੀ ਆਪਣੇ ਆਪਣੇ ਘਰਾਂ ਦੇ ਆਸੇ-ਪਾਸੇ ਜਿੱਥੇ ਵੀ ਕੋਈ ਬੈਠਾ, ਸਾਰੇ ਫੋਨ ਕਰਨੇ ਸ਼ੁਰੂ ਕਰ ਦਿਓ ਤੇ ਤਿਆਰੀਆਂ ਵਿੱਢਣੀਆਂ ਸ਼ੁਰੂ ਕਰ ਦਿਓ। ਆਓ ਆਪਾਂ ਤੇਈ ਤਰੀਕ ਨੂੰ ਮੁੱਖ ਮੰਤਰੀ ਦੀ ਕੋਠੀ ਦਾ ਫਿਰ ਘਿਰਾਓ ਕਰਾਂਗੇ। ਜੇਕਰ ਆਪਣੀ ਮੀਟਿੰਗਾਂ ਦੇ ਵਿੱਚ ਕੁਝ ਹੱਲ ਹੁੰਦਾ ਦਿਖਦਾ ਤਾਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਜਾਵੇ। ਧੰਨਵਾਦ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਏ ਟੈਟ ਪਾਸ ਪੰਜਾਬ। ਧੰਨਵਾਦ।